ਬਰਨਾਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਜਿਸ 'ਚ ਪੈਟਰੋਲ ਪੰਪ, ਸ਼ਰਾਬ ਦੇ ਠੇਕਿਆਂ, ਘਰ 'ਚ ਚੋਰੀ, ਰਾਹਗੀਰਾਂ ਨੂੰ ਲੁੱਟਣ ਵਾਲੇ ਗਿਰੋਹ ਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਬੱਤੀ ਬੋਰ ਦਾ ਇੱਕ ਪਿਸਤੌਲ, ਦੋ ਕਾਰਤੂਸ, ਬੱਤੀ ਜਿੰਦਾ ਕਾਰਤੂਸ ਅਤੇ ਇੱਕ ਬੇਸਬਾਲ ਵੀ ਬਰਾਮਦ ਕੀਤਾ ਗਿਆ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਜੋ ਕ੍ਰਿਮੀਨਲਸ ਹੈਗੇ ਉਹਨਾਂ ਤੇ ਐਂਡ ਨਸ਼ਾ ਤਸਕਰਾਂ ਤੇ ਬਰਨਾਲਾ ਪੁਲਿਸ ਤਤਪਰ ਕੰਮ ਕਰ ਰਹੀ ਹੈ। ਤੇ ਪ੍ਰੋਐਕਟਿਵਲੀ ਵਰਕ ਕਰਦੇ ਹੋਏ ਸਾਨੂੰ ਇੰਟੈਲ ਸੀਗੀ ਕਿ ਇੱਕ ਗਿਰੋਹ ਇੱਥੇ ਫਿਰਦਾ ਹੈਗਾ ਜੋ ਚੋਰੀਆਂ ਕਰਨ ਦਾ ਮਾਹਿਰ ਹੈ। ਸਪੈਸ਼ਲੀ ਉਹ ਟਾਰਗੇਟ ਕਰਦੇ ਸੀਗੇ ਜੋ ਦਿਨ ਦੇ ਟਾਈਮ ਕੋਠੀਆਂ ਬੰਦ ਹੁੰਦੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਰੈਕੀ ਕਰਕੇ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ। ਤੇ ਇਹ ਜਿਹੜੇ ਗਿਰੋਹ ਦੇ ਬੰਦੇ ਅਸੀਂ ਚਾਰ ਫੜੇ ਹੈਗੇ ਜੀ। ਇਹ ਮੱਖਣ ਰਾਮ ਹੈਗਾ ਪਟਿਆਲੇ ਦਾ, ਇੱਕ ਕਰਨ ਹੈਗਾ ਸੰਗਰੂਰ ਦਾ, ਛਿੰਦਾ ਬਰਨਾਲੇ ਦਾ ਐਂਡ ਇੱਕ ਸਨੀ, ਉਹ ਵੀ ਪਟਿਆਲੇ ਦਾ ਹੈਗਾ। ਇਹਨਾਂ ਤੇ ਕ੍ਰਿਮੀਨਲ ਪਾਸਟ ਹੈ। ਮੋਸਟਲੀ ਇਹਨਾਂ ਤੇ ਇੱਕ ਇੱਕ ਪਰਚਾ ਸਾਨੂੰ ਹਾਲ ਕੀ ਘੜੀ ਕਰਨ, ਮੱਖਣ ਤੇ ਛਿੰਦਾ ਤੇ ਦੋ ਪਰਚੇ ਤੇ ਬਾਕੀਆਂ ਦੋਨਾਂ ਤੇ ਇੱਕ ਇੱਕ ਪਰਚਾ ਇਹ ਚੋਰੀ ਦੇ ਹਾਂ, ਸਾਨੂੰ ਹਾਲ ਕੀ ਘੜੀ ਪਤਾ ਲੱਗਿਆ ਹੈਗਾ। ਇਹਨਾਂ ਤੋਂ ਵੀ ਅਸੀਂ ਰਿਕਵਰੀ ਕੀਤੀ ਹੈ ਜੀ। ਦੋ ਮੋਟਰਸਾਈਕਲ ਸਾਨੂੰ ਇਹਨਾਂ ਤੋਂ ਮਿਲੇ ਹੈ ਜੋ ਚੋਰੀ ਦੇ ਹੈਗੇ ਐਂਡ ਇੱਕ ਅਸਲਾ ਮਿਲਿਆ ਹੈ, ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਉਹਦੇ, ਐਂਡ ਦੋ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਹੋਏ ਹੈ। ਤੇ ਅ, ਹਾਲ ਕੀ ਘੜੀ ਸਾਨੂੰ ਉਮੀਦ ਹੈ ਕਿ ਕਾਫੀ ਵਾਰਦਾਤ ਜੋ ਕਿ not only in Barnala, maybe in adjoining districts ਵੀ ਇਹਨਾਂ ਨੇ ਕੀਤੀ ਹੋਣੀ।